ਟ੍ਰੇਡਿੰਗ ਦੇ ਮਸਲੇ ਤੇ ਜਿਵੇਂ ਤੁਸੀਂ ਅ, YouTube ਜਾਂ ਫਿਰ Google ਜਾਂ ਕੋਈ ਵੀ ਸੋਸ਼ਲ ਮੀਡੀਆ ਦਾ ਪਲੇਟਫਾਰਮ ਖੋਲੋ, ਸਭ ਤੋਂ ਪਹਿਲੇ ਤੁਹਾਨੂੰ ਇਹ ਵੀਡੀਓ ਦਿਸਦੀਆਂ ਨੇ ਵੀ ਟ੍ਰੇਡਿੰਗ ਕਿਵੇਂ ਕਰੀਏ, ਪੈਸਾ ਰਾਤੋਂ ਰਾਤ ਅਮੀਰ ਕਿਵੇਂ ਹੋਈਏ।
ਇਹ ਹੈ ਕਿ ਆਪਾਂ ਕਈ ਵਾਰ ਸਿਰਫ ਪੈਸਾ ਦੇਖ ਕੇ ਕਿਸੇ ਕੰਮ 'ਚ ਐਂਟਰ ਹੋ ਜਾਂਦੇ ਆ, ਪਰ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਵੀ ਹੈ ਕੀ ਹੈ। ਕੋਲ ਪਹਿਲਾਂ ਸੀਗਾ ਤਿੰਨ ਸੌ ਦਾ, ਸੋ ਦੋ ਸੌ ਤਿੰਨ ਸੌ ਦੇ ਵਿੱਚ ਵਿੱਚ ਹੁੰਦਾ ਸੀ। ਹੁਣ ਮੇਰਾ ਹਜ਼ਾਰ ਤੱਕ, ਹਜ਼ਾਰ ਪਲੱਸ ਵੀ ਕਈ ਵਾਰ ਹੋ ਜਾਂਦਾ ਇੱਕ ਦਿਨ ਦਾ।
ਅੱਛਾ, ਤੁਸੀਂ ਆਪਣੇ ਜੀਵਨ ਦੇ ਵਿੱਚ ਇਹ ਦੱਸੋ, ਤੁਸੀਂ ਇਸ ਲਾਈਨ ਦੇ ਵਿੱਚ ਕਿਵੇਂ ਆਏ, ਕਿੰਨਾ ਕੁ ਘਾਟਾ ਤੁਸੀਂ ਝੱਲਿਆ?
ਦੇਖੋ, ਮੈਂ ਪਹਿਲਾਂ ਕਾਫੀ ਕੁਝ ਕੀਤਾ। ਮੈਨੂੰ ਅਠਾਰਾਂ ਸਾਲ ਹੋ ਗਏ ਅਮਰੀਕਾ ਆਏ ਨੂੰ।
ਜੀ।
ਬੈਂਕ 'ਚ ਅੱਠ ਸਾਲ ਕੰਮ ਕੀਤਾ, ਬਿਜ਼ਨਸ ਮੈਨੇਜਮੈਂਟ ਦੀ ਡਿਗਰੀ ਕੀਤੀ, ਫਿਰ ਦਸ ਸਾਲਾਂ ਤੋਂ ਪਿਛਲੇ ਤੋਂ ਟਰੱਕਿੰਗ ਦਾ ਕੰਮ ਕਰ ਰਹੇ ਸੀ। ਸੋ ਮੈਂ ਸਾਰਾ ਕੁਝ ਕਰਕੇ ਦੇਖਿਆ, ਬਟ ਬਾਹਰ ਜਿੰਨੇ ਵੀ ਕੰਮ ਨੇ ਤੁਸੀਂ ਦੇਖੋਗੇ ਹਰ ਇੱਕ ਦਾ ਕੰਪੀਟੀਸ਼ਨ। ਸੋ ਇਹਦੇ ਵਿੱਚ ਕੀ ਆ, ਤੁਹਾਡਾ ਕੰਪੀਟੀਸ਼ਨ ਤੁਹਾਡੇ ਆਪਦੇ ਨਾਲ ਆ। ਸੋ ਆਪਾਂ
ਫਿਰ ਇਹ ਸੱਟਾ ਨਹੀਂ ਹੋਇਆ ਜੀ? ਫਿਰ ਜਿਹੜੇ ਤੁਸੀਂ ਟ੍ਰੇਡਿੰਗ ਦੀ ਗੱਲ ਕਹਿ ਰਹੀ ਹੈ ਵੀ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਤੁਹਾਡੇ ਪੈਸੇ ਵਧਣੇ ਆ, ਹਨਾ, ਮਾਰਕੀਟ ਥੱਲੇ ਨੂੰ ਜਾ ਰਹੀ ਹੈ, ਇਹ ਇਹ ਇੱਕ ਸੱਟਾ ਨਹੀਂ, ਇੱਕ ਤਰ੍ਹਾਂ ਦਾ ਜੂਆ ਨਹੀਂ, ਜੂਏਬਾਜ਼ੀ ਨਹੀਂ ਖੇਡਦੇ ਅਸੀਂ?
ਟ੍ਰੇਡਿੰਗ 'ਚ ਪਹਿਲਾਂ ਤੁਹਾਨੂੰ ਸਾਰੀਆਂ ਚੀਜ਼ਾਂ ਸਿੱਖਣੀਆਂ ਪੈਂਦੀਆਂ ਨੇ। ਸਿੱਖ ਕੇ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਇਹਦੇ ਵਿੱਚ ਪ੍ਰੋਫਿਟ ਜ਼ਰੂਰ ਹੋਊਗਾ। ਫਿਰ ਇਹ ਜੂਆ ਨਹੀਂ ਰਹਿ ਜਾਂਦਾ, ਫਿਰ ਇੱਕ ਬਿਜ਼ਨਸ ਬਣ ਜਾਂਦਾ। ਜਿਹੜਾ ਇਹ ਟ੍ਰੇਡਿੰਗ ਵਾਲਾ ਨਾ ਬਿਜ਼ਨਸ ਆ, ਇਹਨੂੰ ਲਰਨ ਕਰਨਾ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ। ਤੁਸੀਂ ਦੇਖੋਗੇ ਕਿ ਕਰੋਨਾ ਦੇ ਵਿੱਚ ਸਾਰੇ ਘਰੇ ਬੈਠੇ ਸੀ, ਪਰ ਜਿਹੜੇ ਟ੍ਰੇਡਰ ਸੀਗੇ ਉਹ ਫਿਰ ਵੀ ਪੈਸਾ ਬਣਾ ਰਹੇ ਸੀ।
ਅੱਛਾ, ਇਹ ਜਿਹੜੀ ਭਾਰਤ ਦੀ ਜਿਵੇਂ ਮਾਰਕੀਟ ਹੋ ਗਈ ਜਾਂ ਯੂ ਐਸ ਦੀ ਮਾਰਕੀਟ ਹੋ ਗਈ, ਇਹ ਮਾਰਕੀਟ ਸਾਰੀ ਦੁਨੀਆ ਦੀ ਅਲੱਗ-ਅਲੱਗ ਦੇਸ਼ਾਂ ਦੀ ਅਲੱਗ-ਅਲੱਗ ਮਾਰਕੀਟ ਹੁੰਦੀ ਹੈ, ਜਾਂ ਫਿਰ ਇਹਦੇ ਬਾਰੇ ਥੋੜਾ ਕੁਝ ਦੱਸੋਗੇ ਵੀ ਅ, ਕੁਝ ਏਸ਼ੀਆ ਦੀ ਅਲੱਗ ਹੋ ਗਈ, ਅ, ਉੱਤਰੀ ਅਮਰੀਕਾ ਦੀ ਅਲੱਗ, ਇਹਦੇ ਬਾਰੇ ਕੁਝ ਦੱਸ ਸਕਦੇ ਹੋ?
ਇਹਦਾ ਬੈਸਟ ਚੀਜ਼ ਇਹ ਹੈ ਕਿ ਤੇਈ ਆਵਰ ਖੁੱਲੀ ਰਹਿੰਦੀ ਹੈ ਮਾਰਕੀਟ। ਸੋ ਪਹਿਲਾਂ ਏਸ਼ੀਆ ਦੀ ਏਸ਼ੀਆ
ਓਕੇ, ਇੱਕ ਘੰਟਾ ਕਿਹੜੇ ਟਾਈਮ ਬੰਦ ਹੁੰਦੀ ਹੈ? ਅੱਛਾ, ਅੱਜ ਕੱਲ੍ਹ ਇੱਕ ਮਾਰਕੀਟ ਦੇ ਵਿੱਚ ਤੁਸੀਂ ਜਿਵੇਂ ਟ੍ਰੇਡਿੰਗ ਦਾ, ਫਿਊਚਰ ਦਾ ਕਾਫੀ ਕੁਝ ਦੱਸਿਆ, ਅੱਜ ਕੱਲ੍ਹ ਇੱਕ ਕ੍ਰਿਪਟੋ ਕਰੰਸੀ ਦੇ ਕੁਆਇਨਸ ਦੀ ਬਹੁਤ ਬੋਲਬਾਲਾ, ਉਹਦੇ ਬਾਰੇ ਤੁਸੀਂ ਕੁਝ ਦੱਸੋਗੇ ਪਲੀਜ਼? ਅੱਛਾ, ਇੱਕ ਇਹ ਦੱਸੋ ਵੀ ਅੱਜ ਕੱਲ੍ਹ ਕੁਝ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਵੀ ਕੁਝ ਪਹਿਲੇ ਤਾਂ ਮੈਨੂਅਲ ਅਸੀਂ ਬਾਏ ਕਰ ਲਿਆ ਜਾਂ ਸੈੱਲ ਕਰ ਲਿਆ, ਹੁਣ ਤਾਂ ਕਹਿੰਦੇ ਅ- ਅਜਿਹੇ ਐਪਸ ਵੀ ਆ ਗਏ, ਅਜਿਹਾ ਬਹੁਤ ਕੁਝ ਆ ਗਿਆ ਵੀ ਤੁਹਾਨੂੰ ਬਹੁਤਾ ਕੁਝ ਕਰਨ ਦੀ ਲੋੜ ਨਹੀਂ, ਤੁਹਾਡਾ ਸਾਰਾ ਕੁਝ ਐਪ ਹੀ ਜਿਹੜੇ ਆ ਉਹ ਕਰਦੇ ਆ। ਤੁਸੀਂ ਇਹਨਾਂ ਗੱਲਾਂ ਦੇ ਵਿੱਚ ਭਰੋਸਾ ਰੱਖਦੇ ਹੋ ਵੀ ਵਾਕਈ ਕੁਝ ਹੈਗਾ? ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਜਿਵੇਂ ਤੁਸੀਂ ਰਾਤ ਨੂੰ ਅਹ, ਸੌਣ ਲੱਗੇ ਹੋ ਤੇ ਤੁਹਾਨੂੰ ਤਾਂ ਪਤਾ ਨਹੀਂ ਵੀ ਤੁਹਾਡੇ ਸੁੱਤੇ ਸੁੱਤੇ ਮਾਰਕੀਟ ਕਿੱਥੇ ਗਈ ਤੇ ਕਿੱਥੇ ਨਹੀਂ ਗਈ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਜਦੋਂ ਤੁਸੀਂ ਅਹ, ਇਸ ਤਰ੍ਹਾਂ ਦੇ ਕੋਈ ਐਪਸ ਵਗੈਰਾ ਯੂਜ਼ ਕਰਦੇ ਹੋ, ਉਹ ਤੁਹਾਡੀ ਹੈਲਪ ਕਰਦੇ ਆ ਵਾਕਈ ਵੀ ਤੁਹਾਡੇ ਸੁੱਤੇ ਹੋਏ ਤੁਹਾਡਾ ਕਈ ਵਾਰੀ ਬਹੁਤ ਜ਼ਿਆਦਾ ਵਾਧਾ ਵੀ ਕਰ ਦਿੱਤਾ ਤੇ ਜਿੱਥੇ ਤੁਹਾਡਾ ਰਿਸਕ ਸੀ ਤੁਹਾਨੂੰ ਘਾਟਾ ਪੈਣ ਦਾ, ਉੱਥੇ ਤੁਹਾਨੂੰ ਬਚਾ ਕੇ ਵੀ ਰੱਖਦੇ ਆ?
ਹਾਂਜੀ,
ਜੀ
ਕਿਉਂਕਿ ਤੁਸੀਂ ਪਹਿਲਾਂ ਇਹ ਦੇਖੋ, ਜੇ ਆਪਾਂ ਪੈਸਾ ਬਣਾਉਂਦੇ ਆ ਚੈਨ ਦੀ ਨੀਂਦ ਸੌਣ ਦੇ ਲਈ, ਠੀਕ, ਜੇ ਆਪਾਂ ਰਾਤ ਨੂੰ ਮੰਨ ਲਓ ਔਨ ਕਰਕੇ ਛੱਡਤਾ ਤੇ ਆਪਾਂ ਚੈਨ ਦੀ ਨੀਂਦ ਹੀ ਨਾ ਸੁੱਤੇ ਤਾਂ ਉਹਦਾ ਕੋਈ ਫਾਇਦਾ ਨਹੀਂ।
ਜੀ
ਮੈਂ ਪਰਸਨਲੀ ਉਹ ਚੀਜ਼ ਰਿਕਮੈਂਡ ਨਹੀਂ ਕਰੂੰਗਾ।
ਆ ਤੁਹਾਡਾ ਧਿਆਨ ਇੱਕ ਅੰਦਰੂਨੀ ਧਿਆਨ ਤਾਂ ਤੁਹਾਡਾ ਉੱਧਰ ਜਾ ਸਕਦਾ।
ਬਿਲਕੁਲ ਬਿਲਕੁਲ, ਮੈਂ ਉਹ ਚੀਜ਼ ਰਿਕਮੈਂਡ ਨਹੀਂ ਕਰੂੰਗਾ। ਜਿਹੜਾ ਪ੍ਰੋਪਰ ਆ ਉਹ ਬੈਠ ਕੇ ਆਪ ਸਕਰੀਨ ਮੂਹਰੇ ਬੈਠੋ, ਫੇਰ ਪ੍ਰੋਪਰ ਕਰੋਗੇ ਤਾਂ ਤੁਹਾਡੇ ਲਈ ਜ਼ਿਆਦਾ ਬੈਨੀਫੀਸ਼ੀਅਲ ਹੋਊਗਾ, ਤੁਹਾਨੂੰ ਪਤਾ ਕਿ ਕੀ ਹੋ ਰਿਹਾ।
ਅੱਛਾ, ਉਹ ਕਿਹੜਾ ਵਧੀਆ ਤਰੀਕਾ, ਮੈਨੂਅਲ ਵਧੀਆ ਜਾਂ ਫਿਰ ਸਾਫਟਵੇਅਰ ਤੇ ਨਿਰਭਰ ਹੋ ਕੇ ਵੀ ਕਿਹੜਾ ਵਧੀਆ ਟਾਈਮ ਹੈ, ਕਦੋਂ ਐਂਟਰੀ ਕਰਨੀ ਹੈ ਤੇ ਕਦੋਂ ਐਗਜ਼ਿਟ ਕਰਨੀ ਹੈ, ਕਦੋਂ ਬਾਹਰ ਆਣਾ, ਇਹਦੇ ਗੱਲ ਲਈ ਤੁਸੀਂ ਕਿਹੜੀ ਸਟ੍ਰੈਟੇਜੀ ਜਿਹੜੀ ਹੈ ਯੂਜ਼ ਕਰਦੇ ਹੋ? ਜੇ ਟ੍ਰੇਡਿੰਗ ਸਿੱਖਣੀ ਹੋਵੇ ਕਿਸੇ ਨੇ, ਉਹਦੇ ਲਈ ਸਭ ਤੋਂ ਪਹਿਲਾ ਕਦਮ ਕੀ ਹੈ?
ਹਾਂਜੀ
ਕੁਛ ਕੁਛ ਅਸੀਂ ਨਾ ਵੀਡੀਓ ਦੇਖੀਆਂ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਟ੍ਰੇਨਿੰਗ ਵੀ ਦਿੰਦੇ ਆ ਤੇ ਤੁਹਾਨੂੰ ਪੈਸੇ ਵੀ ਪੱਲੋਂ ਦੇਵਾਂਗੇ ਟ੍ਰੇਨਿੰਗ ਕਰਨ ਲਈ, ਟ੍ਰੇਡ ਕਰਨ ਲਈ।
ਹਾਂਜੀ
ਕੀ ਤੁਹਾਡੀ ਜਿਹੜੀ ਸੈਂਟਰ ਹੈ ਉਹ ਵੀ ਕੁਛ ਇਸ ਤਰ੍ਹਾਂ ਕਰਦਾ, ਜੇ ਕੋਈ ਆਮ ਬੰਦਾ ਜਿਹੜਾ ਨਵਾਂ ਬਿਲਕੁਲ ਸਟਾਰਟਰ ਹੋਵੇ ਪਰ ਉਹਦੇ ਕੋਲ ਬਹੁਤਾ ਪੈਸਾ ਨਾ ਹੋਵੇ ਟ੍ਰੇਡ ਕਰਨ ਲਈ, ਕੋਈ ਇਸ ਤਰ੍ਹਾਂ ਦੀ ਹੈਲਪ ਵੀ ਤੁਸੀਂ ਕਰਦੇ ਹੋ? ਜੇ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਹਾਡੇ ਤੁਸੀਂ ਇਸ ਵੀਡੀਓ ਦੇ ਵਿੱਚ ਦੱਸ ਸਕਦੇ ਹੋ ਵੀ ਘੱਟੋ ਘੱਟ ਕਿੰਨਾ ਕੁ ਸਮੇਂ ਦੇ ਵਿੱਚ ਇੱਕ ਆਮ ਬੰਦਾ ਜਿਹੜਾ ਟ੍ਰੇਨਿੰਗ ਦੀ ਇਸ ਦੀ ਟ੍ਰੇਡਿੰਗ ਦੀ ਟ੍ਰੇਨਿੰਗ ਲੈ ਸਕਦਾ? ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਸੋਸ਼ਲ ਮੀਡੀਆ ਦੇ ਉੱਤੇ ਅੱਜ ਜਦੋਂ ਅਸੀਂ ਕੋਈ ਵੀ ਚੀਜ਼ ਸਰਚ ਕਰਦੇ ਹਾਂ, ਉਹਦੇ ਵਿੱਚ ਕੁਝ ਨਾ ਕੁਝ ਵੀਡੀਓ ਤੁਹਾਨੂੰ ਟ੍ਰੇਡਿੰਗ ਦੇ ਉੱਤੇ, ਇਨਵੈਸਟਮੈਂਟ ਦੇ ਉੱਤੇ ਦਿਸਣਗੀਆਂ। ਜਦੋਂ ਵੀ ਤੁਸੀਂ ਸਰਚ ਕਰਦੇ ਹੋ, ਚਾਹੇ ਸਾਹਮਣੇ YouTube ਖੋਲੋ, ਤਾਂ ਟ੍ਰੇਡਿੰਗ ਕਿਵੇਂ ਕਰੀਏ ਜਾਂ ਫਿਰ ਇਸ ਨਾਲ ਸੰਬੰਧਿਤ ਵੀਡੀਓ ਦੀ ਅੱਜ ਕੱਲ੍ਹ ਬਹੁਤ ਭਰਮਾਰ ਰਹਿੰਦੀ ਹੈ। ਸਾਡੇ ਨਾਲ ਨੇ ਇਸ ਦੇ ਐਕਸਪਰਟ ਗੁਰਲਵਲੀਨ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਟ੍ਰੇਡਿੰਗ ਦੇ ਮਾਹਰ ਨੇ ਤੇ ਉਹ ਇਸ ਬਾਰੇ ਕੀ ਸੋਚਦੇ ਆ, ਅਸਲ ਵਿੱਚ ਟ੍ਰੇਡਿੰਗ ਹੁੰਦੀ ਕੀ ਹੈ, ਜਿਹੜਾ ਕ੍ਰਿਪਟੋ ਕਰੰਸੀ ਕੀ ਹੈ, ਸਾਰੇ ਸਵਾਲਾਂ ਦੇ ਜਵਾਬ ਜਿਹੜੇ ਸਾਡੇ ਕੋਲ ਸਵਾਲ ਨੇ ਆਪਾਂ ਇਹਨਾਂ ਤੋਂ ਜਵਾਬ ਲੈਣੇ ਆ, ਪੁੱਛਦੇ ਆ। ਪਹਿਲੇ ਕਰੀਏ ਸਵਾਗਤ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ ਜੀ?
ਸਭ ਕਿਰਪਾ ਮਾਲਕ ਦੀ, ਬਹੁਤ ਸੋਹਣਾ, ਤੁਸੀਂ ਸੁਣਾਓ?
ਬਹੁਤ ਕਿਰਪਾ ਜੀ। ਅੱਛਾ, ਇਹ ਦੱਸੋ ਟ੍ਰੇਡਿੰਗ ਦੇ ਮਸਲੇ ਤੇ ਜਿਵੇਂ ਤੁਸੀਂ YouTube ਜਾਂ ਫਿਰ Google ਜਾਂ ਕੋਈ ਵੀ ਸੋਸ਼ਲ ਮੀਡੀਆ ਦਾ ਪਲੇਟਫਾਰਮ ਖੋਲੋ, ਸਭ ਤੋਂ ਪਹਿਲੇ ਤੁਹਾਨੂੰ ਇਹ ਵੀਡੀਓ ਦਿਸਦੀਆਂ ਨੇ ਵੀ ਟ੍ਰੇਡਿੰਗ ਕਿਵੇਂ ਕਰੀਏ, ਪੈਸਾ ਰਾਤੋਂ ਰਾਤ ਅਮੀਰ ਕਿਵੇਂ ਹੋਈਏ। ਪਹਿਲੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਜੀ, ਟ੍ਰੇਡਿੰਗ ਹੁੰਦੀ ਕੀ ਹੈ?
ਸੋ ਬੇਸਿਕਲੀ ਜੀ ਕਈ ਵਾਰ ਨਾ ਆਪਾਂ ਨੂੰ ਇਹ ਵੀ ਭੁਲੇਖਾ ਹੁੰਦਾ ਕਿ ਅਸੀਂ ਆਪ ਟ੍ਰੇਡਿੰਗ ਕਰ ਰਹੇ ਹਾਂ, ਹਾਲਾਂਕਿ ਬੰਦਾ ਆਪ ਕਈ ਵਾਰ ਇਨਵੈਸਟਿੰਗ ਹੀ ਕਰ ਰਿਹਾ ਹੁੰਦਾ। ਸੋ ਪਹਿਲਾਂ ਮੈਂ ਥੋੜ੍ਹਾ ਜਿਹਾ ਇਨਵੈਸਟਿੰਗ ਤੇ ਟ੍ਰੇਡਿੰਗ 'ਚ ਫਰਕ ਦੱਸਦਾ। ਇਨਵੈਸਟਿੰਗ 'ਚ ਇਨਵੈਸਟਿੰਗ 'ਚ ਕੀ ਹੁੰਦਾ ਕਿ ਤੁਸੀਂ ਕੋਈ ਚੀਜ਼ ਬਾਏ ਕਰਦੇ ਹੋ, ਕੋਈ ਸਟਾਕ ਬਾਏ ਕਰ ਲਿਆ ਜਾਂ ਤੁਸੀਂ ਕੋਈ ਚੀਜ਼ ਬਾਏ ਕਰਦੇ ਹੋ, ਉਹਦੀ ਜੇ ਵੈਲਿਊ ਵੱਧਦੀ ਆ ਤੇ ਵੱਧਦੀ ਆ, ਉਦੋਂ ਬਾਅਦ ਤੁਸੀਂ ਸੈੱਲ ਕਰਦੇ ਹੋ, ਫਿਰ ਤੁਹਾਨੂੰ ਪ੍ਰੋਫਿਟ ਹੁੰਦਾ।
ਹਾਂਜੀ ਬਿਲਕੁਲ ਜੀ।
ਜੀ
ਪਰ ਜਿਹੜੀ ਟ੍ਰੇਡਿੰਗ ਆ, ਟ੍ਰੇਡਿੰਗ ਦੇ ਵਿੱਚ ਇਹ ਆ ਕਿ ਆਪਾਂ ਨੂੰ ਕੋਈ ਲੈਣ ਦੇਣ ਨਹੀਂ, ਮਾਰਕੀਟ ਉੱਪਰ ਜਾ ਰਹੀ ਆ, ਮਾਰਕੀਟ ਥੱਲੇ ਜਾ ਰਹੀ ਆ। ਤੁਸੀਂ ਇੱਕ ਕੰਟਰੈਕਟ ਲਾਉਣਾ ਵੀ ਮਾਰਕੀਟ ਹੁਣ ਉੱਪਰ ਜਾਊਗੀ, ਤੇ ਜੇ ਤੁਹਾਡੀ ਮਾਰਕੀਟ ਨਾਲ ਨਾਲ ਉੱਪਰ ਜਾ ਰਹੀ ਆ ਤਾਂ ਤੁਹਾਨੂੰ ਪ੍ਰੋਫਿਟ ਹੋ ਰਿਹਾ।
ਜੀ ਜੀ।
ਪਰ ਜੇ ਤੁਸੀਂ ਕੰਟਰੈਕਟ ਥੱਲੇ ਨੂੰ ਲਾਤਾ ਵੀ ਮਾਰਕੀਟ ਸ਼ਾਰਟ ਜਾਊਗੀ, ਉਦੋਂ ਤੁਹਾਨੂੰ ਜਿੰਨੀ ਮਾਰਕੀਟ ਥੱਲੇ ਨੂੰ ਜਾਈ ਜਾਊਗੀ ਓਨਾ ਤੁਹਾਨੂੰ ਪ੍ਰੋਫਿਟ ਹੋਈ ਜਾਣਾ। ਸੋ ਆਪਾਂ
ਫਿਰ ਇਹ ਸੱਟਾ ਨਹੀਂ ਹੋਇਆ ਜੀ? ਫਿਰ ਜਿਹੜਾ ਤੁਸੀਂ ਟ੍ਰੇਡਿੰਗ ਦੀ ਗੱਲ ਕਹਿ ਰਹੀ ਹੈ ਵੀ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਤੁਹਾਡੇ ਪੈਸੇ ਵਧਣੇ ਆ, ਹਨਾ, ਮਾਰਕੀਟ ਥੱਲੇ ਨੂੰ ਜਾ ਰਹੀ ਹੈ, ਇਹ ਇਹ ਇੱਕ ਸੱਟਾ ਨਹੀਂ, ਇੱਕ ਤਰ੍ਹਾਂ ਦਾ ਜੂਆ ਨਹੀਂ, ਜੂਏਬਾਜ਼ੀ ਨਹੀਂ ਖੇਡਦੇ ਅਸੀਂ?
ਦੇਖੋ, ਜੇ ਤਾਂ ਤੁਸੀਂ ਇਹਨੂੰ ਲਰਨ ਕਰਦੇ ਹੋ ਐਜ਼ ਅ ਬਿਜ਼ਨਸ, ਠੀਕ ਹੈ, then ਤਾਂ ਇਹ ਬਹੁਤ ਵਧੀਆ ਬਿਜ਼ਨਸ ਆ।
ਅੱਛਾ ਜੀ,
ਸੋ ਤੁਸੀਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਸਮਝਾਉਣਾ, ਕੋਈ ਮੰਨ ਲਓ ਅੱਜ ਕੋਈ ਬੰਦੇ ਨੇ ਟਰੱਕਿੰਗ ਦਾ ਕੰਮ ਸ਼ੁਰੂ ਕਰ ਲਿਆ, ਪਰ ਉਹਨੂੰ ਟਰੱਕਿੰਗ ਬਾਰੇ ਕੁਝ ਨਹੀਂ ਪਤਾ।
ਬਿਲਕੁਲ।
ਉਹਨੂੰ ਇਹ ਨਹੀਂ ਪਤਾ ਕਿ ਟਰੱਕ ਚਲਾਉਣਾ ਕਿੱਦਾਂ, ਰਿਪੇਅਰ ਕਿੱਥੋਂ ਕਰਾਉਣਾ, ਲੋਡ ਕਿੱਥੋਂ ਚੱਕਣੇ ਆ, ਉਹਨੂੰ ਕੁਝ ਨਹੀਂ ਪਤਾ। ਉਹ ਬੰਦਾ ਅੱਜ ਬਿਜ਼ਨਸ ਦੇ ਵਿੱਚ ਆ ਗਿਆ, ਉਹਨੂੰ ਪਤਾ ਨਹੀਂ, ਉਹ ਫੇਲ ਹੋਊਗਾ। ਸੇਮ ਚੀਜ਼ ਹੀ ਤੁਸੀਂ ਟ੍ਰੇਡਿੰਗ ਨੂੰ ਲੈ ਸਕਦੇ ਹੋ ਕਿ ਟ੍ਰੇਡਿੰਗ 'ਚ ਪਹਿਲਾਂ ਤੁਹਾਨੂੰ ਸਾਰੀਆਂ ਚੀਜ਼ਾਂ ਸਿੱਖਣੀਆਂ ਪੈਂਦੀਆਂ ਨੇ। ਸਿੱਖ ਕੇ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਇਹਦੇ ਵਿੱਚ ਪ੍ਰੋਫਿਟ ਜ਼ਰੂਰ ਹੋਊਗਾ। ਫਿਰ ਇਹ ਜੂਆ ਨਹੀਂ ਰਹਿ ਜਾਂਦਾ, ਫਿਰ ਇੱਕ ਬਿਜ਼ਨਸ ਬਣ ਜਾਂਦਾ।
ਜੀ।
ਤੇ ਇਹਨੂੰ ਐਜ਼ ਅ ਬਿਜ਼ਨਸ ਲੈ ਕੇ ਚੱਲੋਗੇ ਤਾਂ ਲੌਂਗ ਟਰਮ ਤੁਸੀਂ ਇਹਦੇ ਵਿੱਚ ਤੁਸੀਂ ਪਹਿਲਾਂ ਇਹਨੂੰ as a side income, then ਤੁਸੀਂ ਆਪਦੀ ਫਸਟ ਇਨਕਮ ਲੈ ਕੇ ਵੀ ਚੱਲ ਸਕਦੇ ਹੋ, ਜਿਵੇਂ ਕਿ ਹੁਣ ਮੈਂ ਚੱਲ ਰਿਹਾ ਜੀ।
ਅੱਛਾ, ਤੁਸੀਂ ਆਪਣੇ ਜੀਵਨ ਦੇ ਵਿੱਚ ਦੱਸੋ, ਤੁਸੀਂ ਇਸ ਲਾਈਨ ਦੇ ਵਿੱਚ ਕਿਵੇਂ ਆਏ, ਕਿੰਨਾ ਕੁ ਘਾਟਾ ਤੁਸੀਂ ਝੱਲਿਆ?
ਦੇਖੋ, ਮੈਂ ਪਹਿਲਾਂ ਕਾਫੀ ਕੁਝ ਕੀਤਾ। ਮੈਨੂੰ ਅਠਾਰਾਂ ਸਾਲ ਹੋ ਗਏ ਅਮਰੀਕਾ ਆਏ ਨੂੰ।
ਜੀ।
ਬੈਂਕ 'ਚ ਅੱਠ ਸਾਲ ਕੰਮ ਕੀਤਾ, ਬਿਜ਼ਨਸ ਮੈਨੇਜਮੈਂਟ ਦੀ ਡਿਗਰੀ ਕੀਤੀ, ਫਿਰ ਦਸ ਸਾਲਾਂ ਤੋਂ ਪਿਛਲੇ ਤੋਂ ਟਰੱਕਿੰਗ ਦਾ ਕੰਮ ਕਰ ਰਹੇ ਸੀ। ਸੋ ਮੈਂ ਸਾਰਾ ਕੁਝ ਕਰਕੇ ਦੇਖਿਆ, ਬਟ ਬਾਹਰ ਜਿੰਨੇ ਵੀ ਕੰਮ ਨੇ ਤੁਸੀਂ ਦੇਖੋਗੇ ਹਰ ਇੱਕ ਦਾ ਕੰਪੀਟੀਸ਼ਨ ਆ। ਸੋ ਇਹਦੇ ਵਿੱਚ ਕੀ ਆ, ਤੁਹਾਡਾ ਕੰਪੀਟੀਸ਼ਨ ਤੁਹਾਡੇ ਆਪਦੇ ਨਾਲ ਆ।
ਜੀ।
ਇਹ ਤੁਹਾਡਾ ਕਿਸੇ ਤੇ ਕਿਸੇ ਤੇ ਤੁਸੀਂ ਡਿਪੈਂਡੈਂਟ ਨਹੀਂ ਹੈ, ਤੁਸੀਂ ਕਿਸੇ ਕਸਟਮਰ ਤੇ ਨਹੀਂ ਡਿਪੈਂਡੈਂਟ, ਤੁਸੀਂ ਕਿਸੇ ਤੇ ਜੇ ਤੁਹਾਡਾ ਕੋਈ ਕੰਪੀਟੀਸ਼ਨ ਆ ਵੀ ਗਿਆ, ਉਹ ਵੱਧ ਤੋਂ ਵੱਧ ਕੀ ਕਰ ਲੂਗਾ, ਤੁਹਾਡੇ ਕਾਪੀ ਕਰ ਲੂਗਾ, ਪਰ ਤੁਹਾਡੇ ਤੋਂ ਤੁਹਾਡੇ ਪੈਸੇ ਨਹੀਂ ਨਾ ਖੋਹ ਸਕਦਾ ਜਾਂ ਤੁਹਾਡਾ ਬਿਜ਼ਨਸ ਨਹੀਂ ਖੋਹ ਸਕਦਾ।
ਜੀ।
ਸੋ ਇਹ ਚੀਜ਼ਾਂ ਸਾਰੀਆਂ ਦੇਖ ਕੇ ਮੈਂ ਟ੍ਰੇਡਿੰਗ ਵੱਲ ਆਇਆ ਤੇ ਬਾਕੀ ਦੇ ਕੰਮ ਹੁਣ ਮੈਂ ਸਾਰੇ ਰੈਪ ਅਪ ਕਰ ਦਿੱਤੇ ਆ, ਹੰਡਰਡ ਪਰਸੈਂਟ ਟ੍ਰੇਡਿੰਗ ਦੇ ਵਿੱਚ ਆ। ਤੇ ਘਾਟਾ ਜੇ ਕਹੀਏ, ਘਾਟਾ ਇੰਨਾ ਨਹੀਂ ਪਿਆ, ਕਿਉਂਕਿ ਇਹਦੇ ਤੇ ਆਪਾਂ ਇਨ ਡੀਟੇਲ ਫਿਰ ਕਿਤੇ ਗੱਲ ਕਰਾਂਗੇ ਕਿ ਜਿਹੜੀ ਅਸੀਂ ਟ੍ਰੇਡਿੰਗ ਕਰਦੇ ਆ ਫਿਊਚਰ ਕੰਟਰੈਕਟਸ ਦੀ, ਡੇ ਟ੍ਰੇਡਿੰਗ, ਉਹਨੂੰ ਟ੍ਰੇਡ ਕਰਨ ਦੇ ਲਈ ਕੰਪਨੀਆਂ ਪੈਸਾ ਦਿੰਦੀਆਂ ਨੇ।
ਹਾਂਜੀ, ਕੋਈ ਜੀ।
ਸੋ ਅਸੀਂ ਉਹ ਕੰਪਨੀਆਂ ਦਾ ਪੈਸਾ ਯੂਜ਼ ਕਰਕੇ ਟ੍ਰੇਡਿੰਗ ਕਰਦੇ ਆ, ਉਹਦੇ ਵਿੱਚ ਆਪਣਾ ਇੰਨਾ ਲਾਸ ਨਹੀਂ ਹੁੰਦਾ। ਵੱਧ ਤੋਂ ਵੱਧ ਮੈਂ ਹੁਣ ਤੱਕ ਤਿੰਨ ਹਜ਼ਾਰ ਡਾਲਰ ਦਾ ਲਾਸ ਕੀਤਾ ਹੋਣਾ, ਇਸ ਤੋਂ ਜ਼ਿਆਦਾ ਨਹੀਂ।
ਜੀ। ਅੱਛਾ, ਕੁਝ ਬੇਸਿਕ ਸਵਾਲ ਨੇ, ਕੁਝ ਆਮ ਕਰਕੇ ਆਂਦਾ ਸ਼ਾਰਟ ਟ੍ਰੇਡਿੰਗ ਹੁੰਦੀ ਹੈ, ਉਹ ਕੀ ਹੈ?
ਉਹ ਸ਼ਾਰਟ ਸੈੱਲ ਜਿਵੇਂ ਮੰਨ ਲਓ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਉਹਨੂੰ ਲੌਂਗ ਕਹਿ ਦਿੰਦੇ ਆ ਵੀ ਤੁਸੀਂ ਟ੍ਰੇਡ ਲੌਂਗ ਦਾ ਲਿਆ।
ਜੀ।
ਜਦੋਂ ਥੱਲੇ ਨੂੰ ਜਾਂਦੀ ਉਹਨੂੰ ਕਹਿੰਦੇ ਸ਼ਾਰਟ ਕਰ ਦੇਣਾ।
ਅੱਛਾ ਜੀ।
ਸੋ ਉਹਨੂੰ ਸ਼ਾਰਟ ਸੈੱਲ ਕਹਿੰਦੇ ਵੀ ਪਹਿਲਾਂ ਸੈੱਲ ਕਰਕੇ ਬਾਅਦ ਚੋਂ ਲੋ ਪ੍ਰਾਈਸ ਤੇ ਬਾਏ ਕਰ ਲੈਣਾ।
ਸੋ ਜਦੋਂ ਅਪ ਜਾਂਦੀ ਆ, ਉਦੋਂ ਪਹਿਲਾਂ ਲੋ ਘੱਟ ਪ੍ਰਾਈਸ ਤੇ ਬਾਏ ਕਰਕੇ ਵੱਧ ਤੇ ਵੇਚਣਾ ਹੁੰਦਾ। ਸੋ ਜਦੋਂ ਥੱਲੇ ਨੂੰ ਜਾ ਰਹੀ ਹੈ, ਪਹਿਲਾਂ ਵੱਧ ਤੇ ਵੇਚ ਕੇ ਪਹਿਲਾਂ ਹੀ ਕਰ ਦੇਣਾ ਤੇ ਬਾਅਦ 'ਚ ਥੱਲੇ ਜਾ ਕੇ ਬਾਏ ਕਰ ਲੈਣਾ। ਸੋ ਸ਼ਾਰਟ ਸੈੱਲ ਹੋ ਜਾਂਦੀ ਹੈ।
ਜੀ। ਅੱਛਾ, ਇੱਕ ਇਹ ਦੱਸੋ ਵੀ ਅੱਜ ਕੱਲ੍ਹ ਕੁਛ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਵੀ ਕੁਝ ਪਹਿਲੇ ਤਾਂ ਮੈਨੂਅਲ ਅਸੀਂ ਬਾਏ ਕਰ ਲਿਆ ਜਾਂ ਸੈੱਲ ਕਰ ਲਿਆ, ਹੁਣ ਤਾਂ ਕਹਿੰਦੇ ਅ- ਅਜਿਹੇ ਐਪਸ ਵੀ ਆ ਗਏ, ਅਜਿਹਾ ਬਹੁਤ ਕੁਝ ਆ ਗਿਆ ਵੀ ਤੁਹਾਨੂੰ ਬਹੁਤਾ ਕੁਝ ਕਰਨ ਦੀ ਲੋੜ ਨਹੀਂ, ਤੁਹਾਡਾ ਸਾਰਾ ਕੁਝ ਐਪ ਹੀ ਜਿਹੜੇ ਆ ਉਹ ਕਰਦੇ ਆ। ਤੁਸੀਂ ਇਹਨਾਂ ਗੱਲਾਂ ਦੇ ਵਿੱਚ ਭਰੋਸਾ ਰੱਖਦੇ ਹੋ ਵੀ ਵਾਕਈ ਕੁਝ ਹੈਗਾ?
ਬਿਲਕੁਲ ਜੀ, ਬਿਲਕੁਲ। ਅਸੀਂ ਆਪ ਆਟੋਮੇਸ਼ਨ ਵਾਲਾ ਸੌਫਟਵੇਅਰ ਯੂਜ਼ ਕਰਦੇ ਹਾਂ। ਸੋ ਉਹਦੇ ਵਿੱਚ ਕੀ ਹੁੰਦਾ ਕਿ ਇੱਕ ਤੁਸੀਂ ਰਿਸਕ ਮੈਨੇਜਮੈਂਟ ਪ੍ਰੋਪਰ ਕਰ ਸਕਦੇ ਹੋ, ਠੀਕ ਹੈ।
ਜੀ।
ਕਈ ਵਾਰ ਕੀ ਹੁੰਦਾ ਕਿ ਅਸੀਂ ਟ੍ਰੇਡ ਦੇ ਵਿੱਚ ਅਸੀਂ ਸੋਚਦੇ ਰਹਿੰਦੇ ਹਾਂ ਕਿ ਅਸੀਂ ਐਂਟਰ ਕਰੀਏ ਜਾਂ ਨਾ ਕਰੀਏ, ਜਦ ਤੱਕ ਜਿਹੜਾ ਆਪਾਂ ਆਟੋਮੇਸ਼ਨ ਵਾਲਾ ਸਿਸਟਮ ਆ, ਉਹ ਬਹੁਤ ਜਲਦੀ ਹੀ ਡੇਟਾ ਜਿਹੜਾ ਆਉਂਦਾ ਉਹ ਰੀਡ ਕਰਕੇ ਆਪਣਾ ਟ੍ਰੇਡ ਲੈ ਕੇ ਤੇ ਆਪਾਂ ਨੂੰ ਜਲਦੀ ਜਲਦੀ ਪ੍ਰੋਫਿਟੇਬਲ ਕਰ ਦਿੰਦਾ। ਸੋ ਆਪਾਂ ਕਈ ਵਾਰ ਸੋਚਦੇ ਹੀ ਰਹੇ ਨੇ ਵੀ ਟ੍ਰੇਡ ਲਈਏ ਜਾਂ ਨਾ ਲਈਏ। ਸੋ ਆਪਣੇ ਇਮੋਸ਼ਨਸ ਜਿਹੜੇ ਨੇ ਉਹ ਕੰਟਰੋਲ ਕਰਨੇ ਕਈ ਵਾਰ ਮੁਸ਼ਕਲ ਹੋ ਜਾਂਦੇ ਆ। ਸੋ ਉੱਥੇ ਟੈਕਨੋਲੋਜੀ ਸਾਡੀ ਕਾਫੀ ਹੈਲਪ ਕਰ ਜਾਂਦੀ ਹੈ।
ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਜਿਵੇਂ ਤੁਸੀਂ ਰਾਤ ਨੂੰ ਅਹ, ਸੌਣ ਲੱਗੇ ਹੋ ਤੇ ਤੁਹਾਨੂੰ ਤਾਂ ਪਤਾ ਨਹੀਂ ਵੀ ਤੁਹਾਡੇ ਸੁੱਤੇ ਸੁੱਤੇ ਮਾਰਕੀਟ ਕਿੱਥੇ ਗਈ ਤੇ ਕਿੱਥੇ ਨਹੀਂ ਗਈ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਜਦੋਂ ਤੁਸੀਂ ਅਹ, ਇਸ ਤਰ੍ਹਾਂ ਦੇ ਕੋਈ ਐਪਸ ਵਗੈਰਾ ਯੂਜ਼ ਕਰਦੇ ਹੋ, ਉਹ ਤੁਹਾਡੀ ਹੈਲਪ ਕਰਦੇ ਆ ਵਾਕਈ ਵੀ ਤੁਹਾਡੇ ਸੁੱਤੇ ਹੋਏ ਤੁਹਾਡਾ ਕਈ ਵਾਰੀ ਬਹੁਤ ਜ਼ਿਆਦਾ ਵਾਧਾ ਵੀ ਕਰ ਦਿੱਤਾ ਤੇ ਜਿੱਥੇ ਤੁਹਾਡਾ ਰਿਸਕ ਸੀ ਤੁਹਾਨੂੰ ਘਾਟਾ ਪੈਣ ਦਾ, ਉੱਥੇ ਤੁਹਾਨੂੰ ਬਚਾ ਕੇ ਵੀ ਰੱਖਦੇ ਆ?
ਹਾਂਜੀ। ਨਹੀਂ, ਉਹ ਕਈ ਕਰਦੇ ਨੇ, ਪਰ ਮੈਂ ਰਿਕਮੈਂਡ ਨਹੀਂ ਕਰਦਾ ਕਿਸੇ ਨੂੰ, ਕਿਉਂਕਿ ਤੁਸੀਂ ਪਹਿਲਾਂ ਇਹ ਦੇਖੋ, ਜੇ ਆਪਾਂ ਪੈਸਾ ਬਣਾਉਂਦੇ ਆ ਚੈਨ ਦੀ ਨੀਂਦ ਸੌਣ ਦੇ ਲਈ, ਠੀਕ ਹੈ।
ਜੀ। ਜੀ।
ਜੇ ਆਪਾਂ ਰਾਤ ਨੂੰ ਮੰਨ ਲਓ ਔਨ ਕਰਕੇ ਛੱਡਤਾ ਤੇ ਆਪਾਂ ਚੈਨ ਦੀ ਨੀਂਦ ਹੀ ਨਾ ਸੁੱਤੇ, ਤਾਂ ਉਹਦਾ ਕੋਈ ਫਾਇਦਾ ਨਹੀਂ। ਮੈਂ ਪਰਸਨਲੀ ਉਹ ਚੀਜ਼ ਰਿਕਮੈਂਡ ਨਹੀਂ ਕਰੂੰਗਾ।
ਆ ਕਿਉਂਕਿ ਤੁਹਾਡਾ ਧਿਆਨ ਇੱਕ ਅੰਦਰੂਨੀ ਧਿਆਨ ਤਾਂ ਤੁਹਾਡਾ ਉੱਧਰ ਜਾ ਸਕਦਾ।
ਬਿਲਕੁਲ ਬਿਲਕੁਲ, ਮੈਂ ਉਹ ਚੀਜ਼ ਰਿਕਮੈਂਡ ਨਹੀਂ ਕਰੂੰਗਾ। ਜਿਹੜਾ ਪ੍ਰੋਪਰ ਆ ਉਹ ਬੈਠ ਕੇ ਆਪ ਸਕਰੀਨ ਮੂਹਰੇ ਬੈਠੋ, ਫੇਰ ਪ੍ਰੋਪਰ ਕਰੋਗੇ ਤਾਂ ਤੁਹਾਡੇ ਲਈ ਜ਼ਿਆਦਾ ਬੈਨੀਫੀਸ਼ੀਅਲ ਹੋਊਗਾ, ਤੁਹਾਨੂੰ ਪਤਾ ਕਿ ਕੀ ਹੋ ਰਿਹਾ।
ਜੀ। ਤੁਹਾਡੀ ਇਹ ਅਸੀਂ ਤੁਸੀਂ ਇਹ ਰਿਕਮੈਂਡ ਕਰਦੇ ਹੋ ਜਿਵੇਂ ਆਟੋਮੇਸ਼ਨ ਤੁਹਾਡਾ ਜਿਹੜਾ ਸੌਫਟਵੇਅਰ ਹੈਗਾ, ਸੌਫਟਵੇਅਰ ਦੇ ਉੱਤੇ ਤੁਸੀਂ ਅ, ਅ, ਇਹਦੀ ਹੈਲਪ ਲੈ ਸਕਦੇ ਹੋ, ਪੂਰੀ ਤਰ੍ਹਾਂ ਹੰਡਰਡ ਪਰਸੈਂਟ ਨਿਰਭਰ ਨਹੀਂ ਹੋ ਸਕਦੇ?
ਹਾਂਜੀ। ਨਹੀਂ, ਹੈਲਪ ਲੈਣੀ ਆ, ਬਟ ਦੇਖੋ ਕੀ ਹੋ ਸਕਦਾ, ਮੰਨ ਲਓ ਫੋਰ ਐਗਜ਼ਾਮਪਲ ਤੁਸੀਂ ਰਾਤ ਨੂੰ ਔਨ ਕਰਕੇ ਛੱਡ ਦਿੱਤਾ, ਰੱਬ ਨਾ ਕਰੇ ਲਾਈਟ ਚਲੀ ਗਈ, ਨੈਟ ਬੰਦ ਹੋ ਗਿਆ, ਤੁਹਾਡਾ ਕੰਪਿਊਟਰ ਫਰੀਜ਼ ਹੋ ਗਿਆ, ਕੁਝ ਵੀ ਹੋ ਸਕਦਾ।
ਜੀ। ਜੀ।
ਤੇ ਤੁਹਾਨੂੰ ਉਹ ਸੌਫਟਵੇਅਰ ਨੇ ਬਾਹਰ ਕੱਢਣਾ ਸੀ, ਪਰ ਉਹ ਕੱਢੂਗਾ ਕਿਵੇਂ, ਕਿਉਂਕਿ ਉਹਦੇ ਕੋਲ ਤਾਂ ਪਤਾ ਹੀ ਨਹੀਂ ਹੈ ਕਿ ਆਪਣਾ ਟ੍ਰੇਡ ਦੇ ਵਿੱਚੋਂ ਨਿਕਲਣਾ ਕਿੱਦਾਂ ਵਾ, ਕਿਉਂਕਿ ਹੁਣ ਤੁਹਾਡਾ ਕਨੈਕਸ਼ਨ ਟੁੱਟ ਗਿਆ ਨਾ ਮਾਰਕੀਟ ਦੇ ਨਾਲ। ਸੋ ਉਹ ਚੀਜ਼ਾਂ ਨਾਲ ਰਿਸਕ ਮੈਨੇਜਮੈਂਟ ਬਹੁਤ ਜ਼ਰੂਰੀ ਆ, ਤੇ ਉਹ ਆਪਣਾ ਜਿਹੜਾ ਹੈਗਾ ਦਸ ਤੋਂ ਪੰਦਰਾਂ ਪਰਸੈਂਟ ਇਨਵੋਲਵਮੈਂਟ ਉਹ ਰੱਖਣੀ ਹੀ ਪੈਣੀ ਆ।
ਅੱਛਾ, ਉਹ ਕਿਹੜਾ ਵਧੀਆ ਤਰੀਕਾ, ਮੈਨੂਅਲ ਵਧੀਆ ਜਾਂ ਫਿਰ ਸਾਫਟਵੇਅਰ ਤੇ ਨਿਰਭਰ ਹੋ ਕੇ, ਵੀ ਕਿਹੜਾ ਵਧੀਆ ਟਾਈਮ ਹੈ ਕਦੋਂ ਐਂਟਰੀ ਕਰਨੀ ਹੈ ਤੇ ਕਦੋਂ ਐਗਜ਼ਿਟ ਕਰਨੀ ਹੈ, ਕਦੋਂ ਬਾਹਰ ਆਣਾ, ਇਹਦੇ ਗੱਲ ਲਈ ਤੁਸੀਂ ਕਿਹੜੀ ਸਟ੍ਰੈਟੇਜੀ ਜਿਹੜੀ ਹੈ ਯੂਜ਼ ਕਰਦੇ ਹੋ?
ਸੋ ਮੈਂ ਆਟੋਮੇਸ਼ਨ ਵਾਲੀ ਹੀ ਯੂਜ਼ ਕਰਦਾ ਜੀ।
ਜੀ
ਮੈਨੂਅਲ ਦੇ ਵਿੱਚ ਇਦਾਂ ਹੁੰਦਾ ਕਿ ਹੁਣ ਤੱਕ ਦੇ ਮੇਰੇ ਐਕਸਪੀਰੀਅੰਸ ਦੇ ਵਿੱਚ ਮੈਂ ਬੜੇ ਟ੍ਰੇਡਰਸ ਨੂੰ ਮਿਲਿਆ, ਸੋ ਤਿੰਨ ਤੋਂ ਚਾਰ ਸਾਲ ਲੱਗ ਜਾਂਦੇ ਆ ਤੁਹਾਨੂੰ ਚਾਰ ਸੌ ਤੋਂ ਪੰਜ ਸੌ ਡਾਲਰ ਡੇਲੀ ਦਾ ਬਣਾਉਣ ਦੇ ਲਈ, ਜੇ ਤੁਸੀਂ ਮੈਨੂਅਲੀ ਕਰਦੇ ਹੋ।
ਜੀ,
ਤੁਹਾਨੂੰ YouTube ਤੋਂ ਸਿੱਖੋਗੇ, ਤੁਸੀਂ ਬੁੱਕਸ ਪੜ੍ਹੋਗੇ, ਬੜਾ ਕੁਝ ਤੁਹਾਨੂੰ ਸਿੱਖਣਾ ਪੈਂਦਾ। ਪਰ ਜਿਹੜਾ ਆਟੋਮੇਸ਼ਨ ਆ, ਉਹਦੇ ਵਿੱਚ ਜਿਹੜਾ ਇਹ ਟਾਈਮ ਫਰੇਮ ਆ ਘਟ ਕੇ ਤਿੰਨ ਤੋਂ ਚਾਰ ਮੰਥ ਦਾ ਰਹਿ ਜਾਂਦਾ। ਸੋ ਤੁਸੀਂ ਆਰਾਮ ਦੇ ਨਾਲ ਆਪਦੇ ਆਪ ਨੂੰ ਜੇ ਛੇ ਮਹੀਨੇ ਦੇ ਕੇ ਵੀ ਚੱਲੋ, ਮੈਂ ਥੋੜਾ ਹੋਰ ਸਟ੍ਰੈਚ ਕਰ ਦਿੰਦਾ ਵੀ ਛੇ ਮਹੀਨੇ ਦੇ ਕੇ ਚੱਲੋ, ਤੁਸੀਂ ਆਰਾਮ ਦੇ ਨਾਲ ਪੰਜ ਸੌ ਸੱਤ ਸੌ ਡਾਲਰ ਬਣਾ ਸਕਦੇ ਹੋ। ਹੋ ਪਹਿਲਾਂ ਵੀ ਜਾਂਦਾ, ਹੋ ਪਹਿਲਾਂ ਵੀ ਜਾਂਦਾ, ਤਿੰਨ ਕੁ ਮਹੀਨਿਆਂ ਦੇ ਵਿੱਚ ਵਿੱਚ ਬੰਦਾ ਹੁਣ ਲੱਗਦਾ, ਪਰ ਇੱਥੇ ਸਿਰਫ ਕੰਟਰੋਲ ਕਰਨਾ ਪੈਂਦਾ ਆਪਦੇ ਆਪ ਨੂੰ ਵੀ ਅਸੀਂ ਕਾਹਲੀ ਨਹੀਂ ਕਰਨੀ।
ਡੇਲੀ।
ਸੋ ਕਈ ਵਾਰ ਅਸੀਂ ਜ਼ਿਆਦਾ, ਕਈ ਵਾਰ ਪੈਸੇ ਬਣ ਰਹੇ ਹੁੰਦੇ ਆ ਤੇ ਹੋਰ ਹੋਰ ਕਰਦੇ ਕਰਦੇ ਨੁਕਸਾਨ ਕਈ ਵਾਰ ਹੋ ਜਾਂਦਾ, ਪਰ ਮੋਸਟਲੀ ਤੁਸੀਂ ਚਾਰ ਸੌ ਤੋਂ ਪੰਜ ਸੌ ਡਾਲਰ ਵਧੀਆ ਬਣਾ ਸਕਦੇ ਹੋ ਡੇਲੀ ਦਾ। ਡੇਲੀ ਦੀ ਗੱਲ ਕਰ ਰਿਹਾ ਮੈਂ। ਹਾਂਜੀ
ਅੱਛਾ, ਡੇਲੀ ਇੰਨਾ ਬਣਦਾ ਵਾ।
ਹਾਂਜੀ। ਮੇਰਾ ਖੁਦ ਦਾ ਗੋਲ ਪਹਿਲਾਂ ਸੀਗਾ ਤਿੰਨ ਸੌ ਦਾ, ਸੋ ਦੋ ਸੌ ਤਿੰਨ ਸੌ ਦੇ ਵਿੱਚ ਵਿੱਚ ਹੁੰਦਾ ਸੀ।
ਅੱਛਾ, ਇੱਕ ਇਹ
ਹੁਣ ਮੇਰਾ ਹਜ਼ਾਰ ਤੱਕ, ਹਜ਼ਾਰ ਪਲੱਸ ਵੀ ਕਈ ਵਾਰ ਹੋ ਜਾਂਦਾ ਇੱਕ ਦਿਨ ਦਾ।
ਆਮ ਕਰਕੇ ਜੇ ਤੁਸੀਂ YouTube ਦੇ ਉੱਤੇ ਵੀਡੀਓ ਵਗੈਰਾ ਦੇਖਦੇ ਆ, ਉਹ ਇੱਕ ਗੱਲ ਬਹੁਤ ਸਾਰੇ ਹੀ ਕਹਿੰਦੇ ਆ ਵੀ ਇਹ ਇੱਕ ਅਜਿਹੀ ਗੇਮ ਹੈ ਜਿਹਦੇ ਵਿੱਚ ਪੇਸ਼ੈਂਸ, ਸਬਰ ਬੇਹੱਦ ਜ਼ਰੂਰੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰੀ ਆ, ਕਿਉਂਕਿ ਇੱਥੇ ਨਾ ਪੈਸਾ ਬਣਦਾ ਬੜੀ ਜਲਦੀ ਦਿਖਦਾ ਤੁਹਾਨੂੰ। ਸੋ ਉੱਥੇ ਤੁਹਾਨੂੰ ਇੱਕ ਡਿਸਿਪਲਿਨ ਰੱਖਣਾ ਬਹੁਤ ਜ਼ਰੂਰੀ ਆ ਵੀ ਇੰਨੇ ਬਣ ਗਏ ਮੇਰੇ ਤੇ ਮੈਂ ਕੰਪਿਊਟਰ ਬੰਦ ਕਰਕੇ ਉੱਠ ਜਾ। ਦੂਸਰਾ, ਸਾਨੂੰ ਕਈ ਵਾਰ ਇਹ ਹੁੰਦਾ ਕਿ ਵੀ ਆਹ ਟ੍ਰੇਡ ਕਿਤੇ ਨਿਕਲ ਨਾ ਜਾਵੇ, ਅਸੀਂ ਕਾਹਲੀ ਕਾਹਲੀ ਐਂਟਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਪਿੱਛੇ ਭੱਜਦੇ ਹਾਂ ਟ੍ਰੇਡ ਦੇ। ਉੱਥੇ ਜਦੋਂ ਪਿੱਛੇ ਭੱਜਦੇ ਹਾਂ, ਕਈ ਵਾਰ ਸਾਡਾ ਉੱਥੇ ਨੁਕਸਾਨ ਵੀ ਹੋ ਜਾਂਦਾ।
ਜੀ,
ਸੋ ਮੈਂ ਹਮੇਸ਼ਾ ਹੀ ਜਦੋਂ ਵੀ ਟ੍ਰੇਡਿੰਗ ਕਰਦਾ, ਪ੍ਰੋਪਰ ਬੈਠ ਕੇ ਮਾਰਕੀਟ ਨੂੰ ਐਨਾਲਾਈਜ਼ ਕਰਕੇ ਉਦੋਂ ਹੀ ਸੌਫਟਵੇਅਰ ਔਨ ਕਰਦਾ ਜਦੋਂ ਲੱਗਦਾ ਕਿ ਹੁਣ ਮਾਰਕੀਟ ਮੇਰੇ ਹਿਸਾਬ ਦੇ ਨਾਲ ਚੱਲ ਰਹੀ ਹੈ। ਇਹ ਸਮਾਂ ਪਾ ਕੇ ਥੋੜਾ ਥੋੜਾ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਮਾਰਕੀਟ ਚੱਲਦੀ ਕਿੱਦਾਂ ਵਾ। ਜਿਵੇਂ ਜਿਵੇਂ ਤੁਸੀਂ ਡੇਲੀ ਡੇਲੀ ਕੋਈ ਵੀ ਕੰਮ ਲਾ ਲਓ, ਤੁਸੀਂ ਮੰਨ ਲਓ ਅੱਜ ਡਰਾਈਵਿੰਗ ਕਰਨੀ ਸਿੱਖ ਰਹੇ ਹੋ, ਤੁਸੀਂ ਡੇ ਬਾਏ ਡੇ ਤੁਸੀਂ ਬੈਟਰ ਤਰੀਕੇ ਦੇ ਨਾਲ, ਪਹਿਲੇ ਦਿਨ ਤੁਸੀਂ ਦੋ ਹੱਥ ਰੱਖੋਗੇ ਸਟੀਅਰਿੰਗ ਤੇ, ਫਿਰ ਇੱਕ ਦੇ ਨਾਲ ਹੀ ਚਲਾਉਣ ਲੱਗ ਜਾਂਦੇ ਆ, ਠੀਕ ਹੈ। ਸੋ ਸੇਮ ਚੀਜ਼ ਇਹਦੇ ਚ ਟ੍ਰੇਡਿੰਗ 'ਚ, ਜਿਵੇਂ ਜਿਵੇਂ ਤੁਸੀਂ ਇਹਦੇ ਵਿੱਚ ਸਿੱਖੀ ਜਾਂਦੇ ਆ, ਤੁਹਾਨੂੰ ਪਤਾ ਲੱਗਦਾ ਕਿ ਹੁਣ ਮਾਰਕੀਟ ਦਾ ਕਿੱਧਰ ਨੂੰ ਮੂਵ ਜਾ ਸਕਦਾ, ਤੁਸੀਂ ਉੱਥੇ ਪੈਸੇ ਬਣਾ ਕੇ ਬਾਹਰ ਨਿਕਲ ਸਕਦੇ। ਬਟ ਉਹਦੇ ਲਈ ਪੇਸ਼ੈਂਸ ਬਹੁਤ ਜ਼ਰੂਰੀ ਹੈ।
ਜੇ ਜੇ ਟ੍ਰੇਡਿੰਗ ਸਿੱਖਣੀ ਹੋਵੇ ਕਿਸੇ ਨੇ, ਉਹਦੇ ਲਈ ਸਭ ਤੋਂ ਪਹਿਲਾ ਕਦਮ ਕੀ ਹੈ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਕਦਮ ਇਹ ਆ ਕਿ ਜੀ ਪਹਿਲਾਂ ਕਿਸੇ ਵੀ ਤੁਸੀਂ ਟ੍ਰੇਡਿੰਗ ਫੀਲਡ ਦੇ ਵਿੱਚ ਜਾਣਾ, ਕੋਈ ਸਟਾਕਸ ਦੀ ਟ੍ਰੇਡਿੰਗ ਕਰਦੇ ਆ, ਕੋਈ ਫੋਰੈਕਸ ਦੀ ਕਰਦੇ ਆ, ਕ੍ਰਿਪਟੋ ਦੀ ਕਰਦੇ ਆ, ਜਿਵੇਂ ਅਸੀਂ ਫਿਊਚਰ ਡੇ ਟ੍ਰੇਡਿੰਗ ਕਰਦੇ, ਫਿਊਚਰ ਕੰਟਰੈਕਟਸ ਦੀ। ਸੋ ਪਹਿਲਾਂ ਉਹਨੂੰ ਦੇਖੋ ਹੈ ਕੀ ਆ।
ਜੀ।
ਪਹਿਲਾ ਸਟੈਪ ਇਹ ਆ ਕਿ ਆਪਾਂ ਕਈ ਵਾਰ ਸਿਰਫ ਪੈਸਾ ਦੇਖ ਕੇ ਕਿਸੇ ਕੰਮ 'ਚ ਐਂਟਰ ਹੋ ਜਾਂਦੇ ਆ, ਪਰ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਵੀ ਹੈ ਕੀ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਜਾਣਨ ਦੀ ਕੋਸ਼ਿਸ਼ ਕਰੋ ਕਿ ਇਹ ਹੈ ਕੀ ਆ, ਤੇ ਜੇ ਕਿਸੇ ਨੂੰ ਜ਼ਰੂਰਤ ਆ ਉਹ ਮੈਨੂੰ ਵੀ ਕੰਟੈਕਟ ਕਰ ਸਕਦੇ, ਸੋ ਮੈਂ ਗਾਈਡ ਕਰ ਸਕਦਾ ਵਾਂ ਤੇ ਉਹਦਾ ਆਪਣਾ ਕਿਵੇਂ ਉਹ ਅੱਗੇ ਅੱਗੇ ਆਪਣਾ ਲੈ ਕੇ ਜਾ ਸਕਦੇ ਆ ਉਹ ਸਟੈਪ, ਮੰਨ ਲਓ ਤੁਸੀਂ ਕਿਹੜੀ ਵੀ ਕਰਨੀ ਆ, ਉਹਦੇ 'ਚ ਮੈਂ ਗਾਈਡ ਕਰ ਸਕਦਾ।
ਅੱਛਾ, ਜਿਵੇਂ ਅੱਜ ਕੱਲ੍ਹ ਬਹੁਤ ਸੈਂਟਰ ਵੀ ਤੁਸੀਂ ਦੇਖਦੇ ਹੋ ਖੁੱਲ੍ਹ ਰਹੇ ਆ। ਜਿਵੇਂ ਪਹਿਲਾਂ ਇੰਡੀਆ ਦੇ ਵਿੱਚ ਮੈਂ ਗਿਆ, ਇੰਡੀਆ ਵਿੱਚ ਆਮ ਪਹਿਲੇ ਨਾ ਆਈਲੈਟਸ ਸੈਂਟਰ ਹੁੰਦੇ ਸੀ, ਹੁਣ ਟ੍ਰੇਡਿੰਗ ਸੈਂਟਰ ਬਹੁਤ ਖੁੱਲ੍ਹਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਅਸੀਂ ਮੰਨੀਏ ਵੀ ਤੁਹਾਡਾ ਵੀ ਕੋਈ ਸੈਂਟਰ ਇਸ ਤਰ੍ਹਾਂ ਦਾ ਹੈਗਾ ਜਿਹਦੇ ਰਾਹੀਂ ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹੋਵੋ?
ਅਸੀਂ ਵਰਲਡ ਵਾਈਡ ਜੀ, ਮੈਂ ਜ਼ੂਮ ਤੇ ਉੱਤੇ ਐਵਰੀਡੇ ਟ੍ਰੇਨ ਕਰਦਾ ਵਾਂ। ਸੋ ਸਾਡੇ ਨਾਲ ਕਲਾਇੰਟ ਯੂਕੇ ਹੋ ਗਿਆ ਜਾਂ ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਇੰਡੀਆ ਹੋ ਗਿਆ, ਸਾਰੇ ਕਿਤੋਂ ਜੁੜੇ ਹੋਏ ਨੇ। ਸੋ ਐਵਰੀਡੇ ਟ੍ਰੇਨਿੰਗ ਜ਼ੂਮ ਦੇ ਉੱਤੇ ਪ੍ਰੋਵਾਈਡ ਹੁੰਦੀ ਹੈ। ਕੋਈ ਸੈਂਟਰਲਾਈਜ਼ ਹੋ ਗਿਆ, ਕਿਤੇ ਮਰਜ਼ੀ ਬਹਿ ਕੇ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ। ਸੋ ਸੈਂਟਰ 'ਚ ਤੁਹਾਨੂੰ ਚੱਲ ਕੇ ਜਾਣਾ ਪਊਗਾ, ਠੀਕ ਹੈ।
ਜੀ।
ਇੱਥੇ ਤੁਸੀਂ ਘਰ ਬੈਠੇ ਹੀ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ।
ਅੱਛਾ, ਜਿਹੜੀ ਭਾਰਤ ਦੀ ਜਿਵੇਂ ਮਾਰਕੀਟ ਹੋ ਗਈ ਜਾਂ ਯੂ ਐਸ ਦੀ ਮਾਰਕੀਟ ਹੋ ਗਈ, ਇਹ ਮਾਰਕੀਟ ਸਾਰੀ ਦੁਨੀਆ ਦੀ ਅਲੱਗ-ਅਲੱਗ ਦੇਸ਼ਾਂ ਦੀ ਅਲੱਗ-ਅਲੱਗ ਮਾਰਕੀਟ ਹੁੰਦੀ ਹੈ, ਜਾਂ ਫਿਰ ਇਹਦੇ ਬਾਰੇ ਥੋੜ੍ਹਾ ਕੁਝ ਦੱਸੋਗੇ ਵੀ ਕੁਝ ਏਸ਼ੀਆ ਦੀ ਅਲੱਗ ਹੋ ਗਈ, ਉੱਤਰੀ ਅਮਰੀਕਾ ਦੀ ਅਲੱਗ, ਇਹਦੇ ਬਾਰੇ ਕੁਝ ਦੱਸ ਸਕਦੇ ਹੋ ਵੀ ਜਿਹੜੇ ਬੰਦੇ ਜਿਹੜੇ ਬੰਦੇ ਅਮਰੀਕਾ 'ਚ ਬੈਠੇ ਆ, ਕਈ ਬੰਦੇ ਮੈਂ ਦੇਖੇ ਆ ਬਹੁਤ ਇੰਡੀਆ ਦੀ ਮਾਰਕੀਟ ਦੇ ਵਿੱਚ ਵੀ ਉਹ ਬਾਏ ਐਂਡ ਸੈਲ ਕਰਦੇ ਆ, ਟ੍ਰੇਡਿੰਗ ਕਰਦੇ ਆ, ਇਹਦੇ ਬਾਰੇ ਕੁਝ ਦੱਸੋਗੇ ਪਲੀਜ਼?
ਹਾਂਜੀ ਹਾਂ ਹਾਂਜੀ। ਸੋ ਵੱਖਰੀਆਂ ਵੱਖਰੀਆਂ ਮਾਰਕੀਟਸ, ਜਿਵੇਂ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਪਹਿਲਾਂ ਵੀ ਕਿ ਵੱਖਰੀਆਂ ਵੱਖਰੀਆਂ ਟ੍ਰੇਡਿੰਗ ਦੀਆਂ ਹੈਗੀਆਂ ਨੇ ਕਿ ਤੁਸੀਂ ਕੀ ਟ੍ਰੇਡ ਕਰਨਾ। ਜੇ ਤੁਸੀਂ ਸਟਾਕਸ ਟ੍ਰੇਡ ਕਰਨੇ ਆ, ਫਿਰ ਤੁਹਾਨੂੰ ਹਰ ਇੱਕ ਕੰਟਰੀ ਦਾ ਵੱਖਰੇ ਵੱਖਰੇ ਜਿਹੜੇ ਹੈਗੇ ਨੇ ਸਟਾਕਸ, ਤੁਸੀਂ ਮਾਰਕੀਟ ਦੇ ਹਿਸਾਬ ਨਾਲ ਟ੍ਰੇਡ ਕਰ ਸਕਦੇ ਹੋ, ਠੀਕ ਹੈ। ਸੋ ਜਿਵੇਂ ਏਸ਼ੀਆ ਦਾ ਹੋ ਗਿਆ, ਇੰਡੀਆ ਦੇ ਵਿੱਚ ਜਿੱਦੇ ਤੁਹਾਡੇ ਸਟਾਕ ਨੇ, ਸਟਾਕ ਮਾਰਕੀਟ ਜਦੋਂ ਖੁੱਲ੍ਹਦੀ ਆ ਉਦੋਂ ਤੁਸੀਂ ਕਰ ਸਕਦੇ ਹੋ। ਅਮਰੀਕਾ ਵਾਲੇ ਅਮਰੀਕਾ ਵਾਲੇ ਟਾਈਮ ਕਰਦੇ ਆ, ਯੂਕੇ ਵਾਲੇ ਯੂਕੇ ਵਾਲੇ ਟਾਈਮ ਕਰਦੇ ਆ। ਬਟ ਉਹ ਹੈਗੀ ਆ ਇਕੱਲੇ ਇਕੱਲੇ ਸਟਾਕਸ ਦੀ ਟ੍ਰੇਡਿੰਗ ਜੇ ਕਰਨੀ ਹੋਵੇ, ਇੱਕ ਸਟਾਕ ਉਸ ਕੰਟਰੀ ਨੂੰ ਲਿਮਟਿਡ ਆ ਉਹ। ਬਟ ਜਿਹੜਾ ਅਸੀਂ ਕਰਦੇ ਆ ਇਹ ਹੈਗਾ ਫਿਊਚਰ ਕੰਟਰੈਕਟਸ।
ਜੀ।
ਮੇਰੇ ਕੋਲ ਵੀ ਸੇਮ ਡੇਟਾ, ਜੇ ਤੁਸੀਂ ਇੰਡੀਆ 'ਚ ਬੈਠੇ ਹੋ ਉੱਥੇ ਵੀ ਸੇਮ ਡੇਟਾ, ਆਸਟ੍ਰੇਲੀਆ ਕੋਈ ਬੈਠਾ ਉਹ ਸੇਮ ਡੇਟਾ। ਇਸ ਕਰਕੇ ਅਸੀਂ ਇਹ ਫਿਊਚਰ ਮਾਰਕੀਟ ਚੂਜ਼ ਕੀਤੀ ਆ ਕਿ ਵਰਲਡ ਵਾਈਡ ਸਾਰਿਆਂ ਕੋਲੇ same at a time same data ਜਾਊਗਾ। ਇਹਦਾ ਬੈਸਟ ਚੀਜ਼ ਇਹ ਹੈ ਕਿ ਤੇਈ ਆਵਰ ਖੁੱਲੀ ਰਹਿੰਦੀ ਹੈ ਮਾਰਕੀਟ। ਸੋ ਪਹਿਲਾਂ ਏਸ਼ੀਆ ਦੀ ਏਸ਼ੀਆ
ਓਕੇ, ਇੱਕ ਘੰਟਾ ਕਿਹੜੇ ਟਾਈਮ ਬੰਦ ਹੁੰਦੀ ਹੈ?
ਸੋ ਸੰਡੇ, ਜਿਵੇਂ ਮੈਂ eastern time New York time ਦੇ ਹਿਸਾਬ ਨਾਲ ਜੇ ਦੇਖਿਆ ਜਾਵੇ, ਸੰਡੇ ਸ਼ਾਮ ਨੂੰ ਛੇ ਵਜੇ ਮਾਰਕੀਟ ਓਪਨ ਹੋ ਜਾਣੀ ਆ, ਫਰਾਈਡੇ ਸ਼ਾਮ ਦੇ ਪੰਜ ਵਜੇ ਮਾਰਕੀਟ ਬੰਦ ਹੁੰਦੀ ਆ, ਤੇ ਐਵਰੀ ਡੇ ਜਿਹੜਾ ਬੰਦ ਰਹਿਣ ਦਾ ਟਾਈਮ ਆ ਉਹ ਹੈਗਾ ਇੱਕ ਤੋਂ ਪੰਜ ਤੋਂ ਛੇ ਵਜੇ ਤੱਕ।
ਜੀ।
ਸੋ ਇੱਕੋ ਘੰਟਾ ਬੰਦ ਰਹਿਣੀ ਆ ਮਾਰਕੀਟ।
ਤੇ ਸ਼ਨੀਵਾਰ ਸਾਰਾ ਦਿਨ ਬੰਦ ਰਹਿੰਦੀ ਆ। ਸੋ ਤੇਈ ਆਵਰ ਮਾਰਕੀਟ ਲਗਾਤਾਰ ਚੱਲੀ ਹੀ ਜਾ ਰਹੀ ਆ। ਪਹਿਲਾਂ ਟੋਕੀਓ ਵਾਲੀ ਮਾਰਕੀਟ ਖੁੱਲਦੀ ਆ, ਉਹਦੇ 'ਚ ਵੋਲੀਅਮ ਆਉਂਦਾ, then ਥੋੜੀ ਉਹ ਥੋੜੀ ਸਲੋ ਹੁੰਦੀ ਆ, ਬਟ then London ਵਾਲੀ ਮਾਰਕੀਟ ਖੁੱਲਦੀ ਆ, ਉਹ ਵੋਲੀਅਮ ਕ੍ਰੀਏਟ ਕਰਦੀ ਆ। Then ਫਿਰ you U S ਵਾਲੀ ਮਾਰਕੀਟ ਓਪਨ ਹੋ ਜਾਂਦੀ ਆ, ਉਹਦੇ 'ਚ ਸਾਰਿਆਂ ਨਾਲੋਂ ਵਧੀਆ ਵੋਲੀਅਮ ਆ ਜਾਂਦਾ। ਸੋ ਤੇਈ ਆਵਰ ਮਾਰਕੀਟ ਚੱਲਦੀ ਆ।
ਜੇ ਅਸੀਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ, ਤੁਹਾਡੇ ਤੁਸੀਂ ਇਸ ਵੀਡੀਓ ਦੇ ਵਿੱਚ ਦੱਸ ਸਕਦੇ ਹੋ ਵੀ ਘੱਟੋ ਘੱਟ ਕਿੰਨਾ ਕੁ ਸਮੇਂ ਦੇ ਵਿੱਚ ਇੱਕ ਆਮ ਬੰਦਾ ਜਿਹੜਾ ਟ੍ਰੇਨਿੰਗ ਦੀ ਇਸ ਦੀ ਟ੍ਰੇਡਿੰਗ ਦੀ ਟ੍ਰੇਨਿੰਗ ਲੈ ਸਕਦਾ?
ਹਾਂਜੀ, ਦੇਖੋ, ਜਿਵੇਂ ਕਿ ਮੈਂ ਕਿਹਾ ਵੀ ਪਹਿਲਾਂ ਇੱਕ ਦੋ ਮਹੀਨੇ ਤੁਹਾਨੂੰ ਸਮਝਣ ਨੂੰ ਲੱਗ ਜਾਂਦਾ ਕਿ ਐਕਚੁਅਲ 'ਚ ਹੋ ਕੀ ਰਿਹਾ ਵਾ।
ਇੱਦਾਂ ਹੋ ਸਕਦਾ ਵੀ ਉਹ ਪਹਿਲੇ ਕੁਝ ਤੁਸੀਂ ਕਿਸੇ ਨੂੰ ਸਲਾਹ ਦੇਵੋ ਵੀ ਤੁਸੀਂ ਪਹਿਲੇ ਇੰਨਾ ਕੁ ਗਿਆਨ YouTube ਜਾਂ Facebook ਜਾਂ ਫਿਰ ਸੋਸ਼ਲ ਮੀਡੀਆ ਤੋਂ ਲੈ ਕੇ ਆਓ, ਉਸ ਤੋਂ ਬਾਅਦ ਸਾਡੇ ਕੋਲ ਆਓ, ਵੀ ਛੇਤੀ ਉਹਨਾਂ ਨੂੰ ਤੁਹਾਡੇ ਜਿਹੜੇ ਫੀਸਾਂ ਵਗੈਰਾ ਉਹ ਵੀ ਥੋੜੀ ਘੱਟ ਲੱਗ ਜਾਣ, ਇਹਦਾ ਕੋਈ ਦੱਸ ਸਕਦੇ ਹੋ?
ਹਾਂਜੀ, ਦੇਖੋ, ਜੇ ਮੇਰੇ ਕੋਲ ਕਈ ਬਿਲਕੁਲ ਨਵੇਂ ਵੀ ਆਏ ਨੇ, ਕਈ ਜਿਹੜੇ ਆਲਰੇਡੀ ਟ੍ਰੇਡ ਕਰ ਰਹੇ ਨੇ। ਉਹਦੇ 'ਚ ਕੀ ਹੁੰਦਾ ਕਿ ਥੋੜਾ ਜਿਹਾ ਸਮਾਂ ਕਈ ਵਾਰ ਘੱਟ ਜਾਂਦਾ, ਬਟ ਜਿਹੜਾ ਬੰਦੇ ਨੂੰ ਇਹ ਨਹੀਂ ਪਤਾ ਕਿ ਮੈਂ ਸ਼ੁਰੂ ਕਿੱਥੋਂ ਕਰਨਾ, ਉੱਦਾਂ ਦੇ ਵੀ ਸਾਡੇ ਕੋਲੇ ਆਏ ਨੇ।
ਬਿਲਕੁਲ,
ਸੋ ਉਹ ਵੀ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਵਧੀਆ ਸਿੱਖ ਗਏ। ਸੋ ਤੁਸੀਂ ਜੇ ਆਪ ਥੋੜਾ ਬਹੁਤ ਪਹਿਲਾਂ ਤੋਂ ਸਰਚ ਕਰ ਰਹੇ ਹੋ, ਉਹ ਤੁਹਾਡੀ ਹੈਲਪ ਜ਼ਰੂਰ ਕਰਦਾ, ਪਰ ਤੁਸੀਂ ਜੇ ਜਿੰਨਾ ਤੋਂ ਟਾਈਮ ਤੁਹਾਨੂੰ ਇਹ ਨਹੀਂ ਪਤਾ ਕਿ ਅਸੀਂ ਸ਼ੁਰੂਆਤ ਕਿੱਥੋਂ ਕਰਨੀ ਆ, ਸਟੈਪ ਨੰਬਰ ਇੱਕ ਕੀ ਆ, ਉਹਦੇ ਲਈ ਵੀ ਮੈਨੂੰ ਰੀਚ ਆਊਟ ਕਰ ਸਕਦੇ ਹੋ।
ਹਾਂਜੀ।
ਸੋ ਮੇਰੀ ਵੈਬਸਾਈਟ।
ਅੱਛਾ, ਤੁਸੀਂ ਜਿਹੜੇ ਲਰਨਰ ਸਟਾਰਟਿੰਗ ਬਿਗਨਰ ਹੈਗੇ ਆ, ਤੁਸੀਂ ਬਿਗਨਰ ਦੇ ਉੱਤੇ ਵੀ ਕੰਮ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਸੋ ਮੈਂ ਹੁਣ ਤੱਕ ਹੁਣ ਤੱਕ ਜਿਹੜੇ ਵੀ ਨਵਿਆਂ ਨੂੰ ਸ਼ੁਰੂ ਕਰਾਇਆ, ਉਹ ਵਿਦਇਨ three to six month ਉਹ ਵਧੀਆ ਆਪਣਾ ਡੇਲੀ ਦਾ ਪ੍ਰੋਫਿਟ ਕਮਾਉਣ ਲੱਗ ਗਏ ਨੇ।
ਅੱਛਾ, ਇਹ ਅੱਛਾ, ਅੱਜ ਕੱਲ੍ਹ ਇੱਕ ਮਾਰਕੀਟ ਦੇ ਵਿੱਚ ਤੁਸੀਂ ਜਿਵੇਂ ਟ੍ਰੇਡਿੰਗ ਦਾ, ਫਿਊਚਰ ਦਾ ਕਾਫੀ ਕੁਝ ਦੱਸਿਆ, ਅੱਜ ਕੱਲ੍ਹ ਇੱਕ ਕ੍ਰਿਪਟੋ ਕਰੰਸੀ ਦੇ ਕੁਆਇਨਸ ਦੀ ਬਹੁਤ ਬੋਲਬਾਲਾ, ਉਹਦੇ ਬਾਰੇ ਤੁਸੀਂ ਕੁਝ ਦੱਸੋਗੇ ਪਲੀਜ਼?
ਸੋ ਕ੍ਰਿਪਟੋ ਦੇ ਵਿੱਚ ਇਦਾਂ ਕਿ ਉਹਨਾਂ ਸਾਰਾ ਕੰਪਿਊਟਰਾਈਜ਼ ਮਾਈਨ ਹੋ ਰਿਹਾ ਵਾ, ਠੀਕ ਹੈ। ਸੋ ਉਹ ਉਹਦੀ ਕੋਈ ਫਿਜ਼ੀਕਲੀ ਚੀਜ਼ ਨਹੀਂ ਹੈ ਕੋਈ। ਜਿਵੇਂ ਹੁਣ ਤੁਸੀਂ ਸਟਾਕ ਲੈਂਦੇ ਹੋ, ਮੰਨ ਲਓ ਐਪਲ ਦੇ ਲੈ ਲਏ, ਤੁਹਾਨੂੰ ਪਤਾ ਹੈ ਕਿ ਕੰਪਨੀ ਹੈ, ਉਹ ਤੁਹਾਨੂੰ ਬੈਕਅਪ ਕਰ ਰਹੀ ਹੈ, ਉਹਦੇ ਸਟਾਕਸ ਨੇ, ਸ਼ੇਅਰ ਨੇ, ਤਾਂ ਤੁਸੀਂ ਬਾਏ ਕਰ ਸਕਦੇ ਹੋ, ਕੰਪਨੀ ਨੂੰ ਦੇਖ ਸਕਦੇ ਹੋ ਕਿ ਪ੍ਰੋਡਕਟ ਬਣਾ ਰਹੀ ਆ।
ਜੀ।
ਸੋ ਜਿਹੜੀ ਕ੍ਰਿਪਟੋ ਆ, ਇਹਦੇ ਵਿੱਚ ਸਾਰਾ ਕੁਝ ਹਵਾ ਦੇ ਵਿੱਚ ਆ, ਬਲੂਨ ਦੇ ਵਿੱਚ ਆ, ਠੀਕ ਹੈ। ਨੋ ਡਾਊਟ ਇਹਦੇ ਵਿੱਚ ਕਾਫੀ ਲੋਕਾਂ ਨੇ ਪੈਸਾ ਬਣਾਇਆ, ਪਰ ਇਹਦੇ 'ਚ ਇੱਕਦਮ ਉੱਪਰ ਤੇ ਇੱਕਦਮ ਥੱਲੇ ਮਾਰਕੀਟ ਜਾਂਦੀ ਆ, ਉਹਦੇ ਵਿੱਚ ਕਈਆਂ ਨੇ ਲਾਸ ਵੀ ਕਾਫੀ ਕਰਾਇਆ। ਸੋ ਆਉਣ ਵਾਲਾ ਸਮਾਂ ਮੈਂ ਵੀ ਸੁਣਿਆ,
ਭਵਿੱਖ, ਇਹਦਾ ਭਵਿੱਖ ਕੀ ਹੈ?
ਭਵਿੱਖ ਤਾਂ ਇਹ ਹੈਗਾ ਕਿ ਹਾਂਜੀ ਇਹ ਇਹ ਜਾਊਗਾ ਜ਼ਰੂਰ ਮਾਰਕੀਟ ਦੇ ਵਿੱਚ। ਜਿਹੜੇ ਇਹ ਕੁਆਇਨ ਆ ਗਏ ਨੇ, ਇਹ ਜਲਦੀ ਤਾਂ ਕਿਤੇ ਜਾਂਦੇ ਨਹੀਂ, ਬਟ ਇਹਦਾ ਕੋਈ ਬੈਕਅਪ ਨਹੀਂ ਹੈ। ਪਰ ਇਹਦੇ 'ਚ ਇਹ ਹੈ ਕਿ ਤੁਸੀਂ ਪੈਸਾ ਜ਼ਰੂਰ ਬਣਾ ਸਕਦੇ ਹੋ,
ਰਿਸਕ, ਜੇ ਅਸੀਂ ਕਹੀਏ ਰਿਸਕ ਮੈਨੇਜਮੈਂਟ ਦੇ ਵਿੱਚ ਇਹਦਾ ਜ਼ਿਆਦਾ ਤਕੜਾ ਰਿਸਕ ਹੈ।
ਇਹਦੇ 'ਚ ਥੋੜਾ ਜ਼ਿਆਦਾ ਰਿਸਕ ਆ ਜੀ।
ਤੇ ਜੇ ਗੇਮ ਖੇਡਣੀ ਹੈ ਫਿਰ ਰਿਸਕ ਤੋਂ ਬਚਾ ਕੇ ਖੇਡੀ ਜਾਵੇ।
ਹਾਂਜੀ, ਸੋ ਜੇ ਤੁਸੀਂ ਇਦਾਂ ਦੇ ਪੈਸੇ ਇਦਾਂ ਦੀ ਜਗ੍ਹਾ ਤੇ ਲਾਉਣੇ ਆ, ਫਿਰ ਮੈਂ ਇਹ ਕਹਿਣਾ ਹੁੰਦਾ ਵੀ ਉਹ ਪੈਸੇ ਲਾਇਓ ਜਿਹੜੇ ਤੁਸੀਂ ਲਾਸ ਕਰੇ ਤੇ ਤੁਹਾਨੂੰ ਰਿਗਰੈਟ ਨਾ ਹੋਵੇ, ਵੀ ਜੇ ਗਏ ਤਾਂ ਗਏ, ਕੋਈ ਗੱਲ ਨਹੀਂ, ਜੇ ਬਣ ਗਏ ਤਾਂ ਬਣ ਗਏ, ਨਹੀਂ ਤਾਂ ਨਾ ਸਹੀ। ਸੋ ਜੇ ਕ੍ਰਿਪਟੋ ਇਦਾਂ ਦੀ ਗੇਮ ਆ।
ਅੱਛਾ, ਇੱਕ ਕੁਛ ਕੁਛ ਅਸੀਂ ਨਾ ਵੀਡੀਓ ਦੇਖੀਆਂ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਟ੍ਰੇਨਿੰਗ ਵੀ ਦਿੰਨੇ ਆ ਤੇ ਤੁਹਾਨੂੰ ਪੈਸੇ ਵੀ ਪੱਲੋਂ ਦੇਵਾਂਗੇ ਟ੍ਰੇਨਿੰਗ ਕਰਨ ਲਈ, ਟ੍ਰੇਡ ਕਰਨ ਲਈ।
ਹਾਂਜੀ
ਕੀ ਤੁਹਾਡੀ ਜਿਹੜੀ ਸੈਂਟਰ ਹੈ ਉਹ ਵੀ ਕੁਛ ਇਸ ਤਰ੍ਹਾਂ ਕਰਦਾ, ਜੇ ਕੋਈ ਆਮ ਬੰਦਾ ਜਿਹੜਾ ਨਵਾਂ ਬਿਲਕੁਲ ਸਟਾਰਟਰ ਹੋਵੇ ਪਰ ਉਹਦੇ ਕੋਲ ਬਹੁਤਾ ਪੈਸਾ ਨਾ ਹੋਵੇ ਟ੍ਰੇਡ ਕਰਨ ਲਈ, ਕੋਈ ਇਸ ਤਰ੍ਹਾਂ ਦੀ ਹੈਲਪ ਵੀ ਤੁਸੀਂ ਕਰਦੇ ਹੋ?
ਹਾਂਜੀ, ਉਹਦੇ ਲਈ ਜਿਵੇਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੰਪਨੀਜ਼ ਮਿਲ ਜਾਂਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਸਾਡਾ ਪੈਸਾ ਲੈ ਕੇ ਤੁਸੀਂ ਟ੍ਰੇਡ ਕਰ ਸਕਦੇ ਹੋ। ਸੋ ਉਹਦੇ ਵਿੱਚ ਆਪਣਾ ਥੋੜ੍ਹਾ ਬਹੁਤ ਕੱਟ ਰੱਖਦੇ ਆ, ਸੋ ਆਪਾਂ ਨੂੰ ਬਹੁਤ ਘੱਟ ਪੈਸਿਆਂ ਦੇ ਵਿੱਚ ਉਹ ਅਕਾਊਂਟ ਮਿਲ ਜਾਂਦੇ ਨੇ। ਸੋ ਉਹ ਵੀ ਅਸੀਂ ਸਾਰੇ ਜਿਹੜੇ ਬਿਗਨਰ ਨੇ ਉਹਨਾਂ ਨੂੰ ਇਹੀ ਰਿਕਮੈਂਡ ਕਰਦੇ ਹਾਂ ਕਿ ਉਹਦੇ ਨਾਲ ਹੀ ਕਰੋ, ਕਿਉਂਕਿ ਉਹ 'ਚ ਸਿੱਖਣ ਦੇ ਲਈ ਤੁਹਾਨੂੰ ਡਰ ਕੱਢਣਾ ਬਹੁਤ ਜ਼ਰੂਰੀ ਹੈ। ਮਾਰਕੀਟ ਦੇ ਵਿੱਚ ਜੇ ਤੁਸੀਂ ਡਰ ਕੇ ਐਂਟਰ ਕਰੋਗੇ ਤਾਂ ਤੁਹਾਨੂੰ ਮਾਰਕੀਟ ਦੇ ਵਿੱਚ ਤੁਸੀਂ ਓਨਾ ਪ੍ਰੋਫਿਟ ਨਹੀਂ ਹੋ ਸਕਦਾ। ਸੋ ਡਰ ਕੱਢਣ ਦੇ ਲਈ ਆਪਾਂ ਉਹ ਕੰਪਨੀਆਂ ਜ਼ਰੂਰ ਰਿਕਮੈਂਡ ਕਰਦੇ ਹਾਂ ਕਿ ਉਹਨਾਂ ਦਾ ਪੈਸਾ ਵਰਤੋ, ਤੇ ਜੇ ਲਾਸ ਹੋ ਵੀ ਜਾਂਦਾ ਤੇ ਉਹ ਕੰਪਨੀ ਆਪ ਝੱਲਦੀ ਹੈ, ਸੋ ਆਪਾਂ ਨੂੰ ਕੋਈ ਉਹਨਾਂ ਦਾ ਲਾਸ ਕਵਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਸੋ ਹੈਲਪ ਕਰਦੇ ਜ਼ਰੂਰ।
ਲਾਸਟ ਦੇ ਲਾਸਟ ਦੇ ਵਿੱਚ ਕੋਈ ਖਾਸ ਜਿਹੜੇ ਟਿਪਸ ਤੁਸੀਂ ਦੇਣਾ ਚਾਹੋ?
ਖਾਸ ਟਿਪ ਇਹ ਆ ਕਿ ਜਿਹੜਾ ਇਹ ਟ੍ਰੇਡਿੰਗ ਵਾਲਾ ਨਾ ਬਿਜ਼ਨਸ ਆ, ਇਹਨੂੰ ਲਰਨ ਕਰਨਾ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ। ਤੁਸੀਂ ਦੇਖੋਗੇ ਕਿ ਕਰੋਨਾ ਦੇ ਵਿੱਚ ਸਾਰੇ ਘਰੇ ਬੈਠੇ ਸੀ, ਪਰ ਜਿਹੜੇ ਟ੍ਰੇਡਰ ਸੀਗੇ ਉਹ ਫਿਰ ਵੀ ਪੈਸਾ ਬਣਾ ਰਹੇ ਸੀ। ਕਿ ਜਿਹੜੇ ਬਾਕੀ ਬਿਜ਼ਨਸ ਆਪਾਂ ਕਰਦੇ ਆ ਉਹਦੇ ਵਾਂਗੂ ਇਹ ਬਿਜ਼ਨਸ ਜੇ ਲਰਨ ਕਰ ਲਓਗੇ ਤਾਂ as a second source of income ਤੁਸੀਂ ਇਹਨੂੰ ਲੈ ਕੇ ਚੱਲੋ। ਤੇ ਇਹ ਤੁਸੀਂ ਬੈਸਟ ਚੀਜ਼ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੀ ਪਾਸ ਔਨ ਕਰਕੇ ਜਾ ਸਕਦੇ ਹੋ। ਹੁਣ ਮੇਰੇ ਬੱਚੇ ਛੋਟੇ ਛੋਟੇ ਨੇ, ਮੈਂ ਉਹਨਾਂ ਨੂੰ ਵੀ ਸੋਚ ਰਿਹਾ ਵੀ ਇਹਨਾਂ ਨੂੰ ਹੌਲੀ ਹੌਲੀ ਅੱਗੇ ਜਾ ਕੇ ਥੋੜ੍ਹੇ ਵੱਡੇ ਹੁੰਦੇ ਆ ਤੇ ਸਿਖਾਊਂਗਾ ਜ਼ਰੂਰ, ਤਾਂ ਕਿ ਤੁਸੀਂ ਆਪਣਾ ਜਿਹੜੀ ਡੇਲੀ ਦੇ ਜਿਵੇਂ ਆਮ ਬੰਦੇ ਦੇ ਜਿਵੇਂ ਅਮਰੀਕਾ ਦੇ ਵਿੱਚ ਤਿੰਨ ਤੋਂ ਚਾਰ ਸੌ ਡਾਲਰ ਜੇ ਬਣਦਾ ਤਾਂ ਉਹਨਾਂ ਦੇ ਖਰਚੇ ਵਧੀਆ ਚੱਲ ਸਕਦੇ ਆ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਅੱਜ ਦੇ ਸਮੇਂ ਦੇ ਵਿੱਚ। ਸਮਾਰਟ ਮਨੀ ਤੁਹਾਨੂੰ ਬਣਾਉਣੀ ਹੀ ਪੈਣੀ ਆ। ਹਾਰਡ ਵਰਕ ਤਾਂ ਆਪਾਂ ਬਹੁਤ ਕਰਦੇ ਆ, ਨਾਲ ਸਮਾਰਟ ਵਰਕ ਕਰਨਾ ਬਹੁਤ ਜ਼ਰੂਰੀ ਆ।
ਲਾਸਟ ਕੁਐਸਚਨ ਇੱਕ ਰਹਿ ਗਿਆ, ਅਕੈਡਮਿਕ ਕੁਆਲੀਫਿਕੇਸ਼ਨ ਕਿੰਨੀ ਕੁ ਜ਼ਰੂਰੀ ਹੈ?
ਨਹੀਂ, ਉਹਦੇ ਲਈ ਜ਼ਰੂਰਤ ਨਹੀਂ ਜੀ, ਕਿਉਂਕਿ ਅਸੀਂ ਸਾਰੀ ਜਿਹੜੀ ਮੈਂ ਟ੍ਰੇਨਿੰਗ ਕਰਦਾ ਸਾਰੀ ਪੰਜਾਬੀ 'ਚ ਹੀ ਹੁੰਦੀ ਹੈ। ਸੋ ਇਹਦੇ ਲਈ ਬਸ ਤੁਹਾਨੂੰ ਚਾਹੀਦਾ ਕਿ ਤੁਸੀਂ ਸਿੱਖਣ ਵਾਲੇ ਚਾਹੀਦੇ ਹੋ, ਲੈਂਗੁਏਜ ਦਾ ਕੋਈ ਮੈਟਰ ਨਹੀਂ ਹੈ, ਕੋਈ ਤੁਹਾਨੂੰ ਪੜ੍ਹਾਈ ਦਾ ਮੈਟਰ ਨਹੀਂ ਕਰਦਾ।
ਅੱਛਾ, ਵੀ ਜ਼ਰੂਰੀ ਨਹੀਂ ਹੈ ਵੀ ਤੁਸੀਂ ਜੀ ਗ੍ਰੈਜੂਏਟ ਹੋਵੋ ਜਾਂ ਤੁਸੀਂ ਬਹੁਤ ਤੁਹਾਨੂੰ ਇੰਗਲਿਸ਼ ਆਉਂਦੀ ਹੋਵੇ, ਇਹਦੇ ਲਈ ਕੋਈ ਬਹੁਤੀ ਵੱਡੀ ਪ੍ਰੋਬਲਮ ਨਹੀਂ ਹੈ।
ਨਹੀਂ ਜੀ, ਉਹਦੀ ਜ਼ਰੂਰਤ ਨਹੀਂ ਹੈ।
ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।
Thank you ਭਾਜੀ।
ਤੁਸੀਂ ਪੰਜਾਬੀ ਲੋਕ ਚੈਨਲ ਲਈ ਸਮਾਂ ਕੱਢਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਸ interview ਨੂੰ ਦੇਖ ਕੇ ਇਹ ਬਹੁਤ ਲੋਕ ਜਿਹੜੇ ਹੈ, ਜਿਹੜੇ ਬਿਗਨਰ ਨੇ ਖਾਸ ਕਰਕੇ, ਉਹ ਇਸ interview, ਇਸ ਗੱਲਬਾਤ ਤੋਂ ਲਾਹਾ ਪ੍ਰਾਪਤ ਕਰਨਗੇ। ਫਿਰ ਵੀ ਜੇਕਰ ਕਿਸੇ ਨੇ ਭਾਈ ਸਾਹਿਬ ਦੇ ਨਾਲ ਸੰਪਰਕ ਕਰਨਾ ਹੋਵੇ, ਉਹ ਸੰਪਰਕ ਨੰਬਰ ਆਪਣਾ ਇੱਕ ਵਾਰ ਲਾਸਟ ਵਿੱਚ ਦੱਸ ਦੇਣਗੇ।
ਹਾਂਜੀ, ਮੇਰਾ ਨੰਬਰ ਹੈਗਾ ਜੀ, ਯੂ ਐਸ ਦਾ ਹੈਗਾ nine zero eight six zero five zero zero six one, ਸੋ ਨੌ ਜ਼ੀਰੋ ਅੱਠ ਛੇ ਜ਼ੀਰੋ ਪੰਜ ਜ਼ੀਰੋ ਜ਼ੀਰੋ ਇਕਾਹਠ। ਤੇ ਮੇਰੀ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ W W W dot trade with Garry dot com। ਸੋ ਉਹਦੇ ਤੇ ਜਾ ਕੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਬਹੁਤ ਧੰਨਵਾਦ, thank you very much.
Waheguru Khalsa, Waheguru ji Ki Fateh.
Waheguru ji Ki Fateh.